ਕਦੇ ਵੀ ਪ੍ਰਾਪਤੀਆਂ ਕਰਨ ਵਾਲੇ ਨੂੰ ਇਹ ਸਮੱਸਿਆਵਾਂ ਨਹੀਂ ਰੁਕਦੀਆਂ। ਮੈਂ ਆਪ ਵੀ ਸਰਕਾਰੀ ਸਕੂਲ 'ਚ ਪੜ੍ਹਿਆ ਹੋਇਆ, ਮੇਰੇ ਫਾਦਰ ਸਾਹਿਬ ਵੀ ਖੇਤੀ ਕਰਦੇ ਸੀ ਤੇ ਪਰ ਮੈਂ ਆਪਣੇ ਵਿਸ਼ੇ ਦੇ ਵਿੱਚ ਡਾਕਟਰੇਟ ਜਿਹੜੀ ਹੈ ਆਪਣੇ ਇਸ ਪ੍ਰੋਫੈਸ਼ਨ ਦੇ ਵਿੱਚ ਆਉਣ ਤੋਂ ਬਾਅਦ ਹਾਸਲ ਕੀਤੀ ਹੈ। ਜਿਹੜਾ ਵਿਦਿਆਰਥੀ ਪੜ੍ਹਨਾ ਚਾਹੁੰਦਾ, ਉਹਦੇ ਰਸਤੇ ਦੇ ਵਿੱਚ ਇਹ ਸਮੱਸਿਆਵਾਂ ਨਹੀਂ ਆਉਂਦੀਆਂ। ਵਿਦਿਆਰਥੀਆਂ ਲਈ ਹਰ ਸਹੂਲਤ ਹੈਗੀ ਹੈ। ਲਾਇਬ੍ਰੇਰੀ ਦੇ ਵਿੱਚ ਬਹੁਤ ਸੋਹਣਾ ਮਾਹੌਲ ਹੈਗਾ, ਸਾਇੰਸ ਲੈਬ ਹੈ, ਸਾਡੀਆਂ ਐਨ ਐਸ ਕਿਊ ਐਫ ਦੀਆਂ ਲੈਬਸ ਨੇ। ਪੜ੍ਹਨ ਪੜ੍ਹਾਉਣ ਦੇ ਮਾਮਲੇ ਚੋਂ ਚਾਹੇ ਉਹ ਟੀਚਿੰਗ ਏਡਸ ਨੇ ਤੇ ਚਾਹੇ ਉਹ ਸਾਡੇ ਕੋਲੇ ਹੁਣ ਤੱਕ ਦੀਆਂ ਜਿਹੜੀਆਂ ਮਾਡਰਨ ਡਿਵਾਈਸਸ ਨੇ, ਉਹ ਸਾਰੀਆਂ ਉਪਲਬਧ ਨੇ। ਮੈਂ ਆ ਕੇ ਇਸ ਸਕੂਲ ਨੂੰ ਬਹੁਤ ਬਹੁਤ ਕੁਝ ਤਬਦੀਲੀਆਂ ਇਹਦੇ 'ਚ ਕੀਤੀਆਂ ਨੇ, ਸਾਰੇ ਨੂੰ ਰੰਗ ਰੋਗਨ ਕਰਵਾਇਆ, ਗੇਟ ਤੋਂ ਲੈ ਕੇ ਤੁਸੀਂ ਇਹਦੀ ਦਿੱਖ ਦੇਖੀ ਹੈਗੀ ਆ, ਇਹਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਹੈ ਤੇ ਨਾਲ ਨਾਲ ਮੇਰੇ ਵਿਦਿਆਰਥੀ ਨੇ ਜਿਹੜੇ ਉਹ ਮੇਰੇ ਨਾਲ ਬਹੁਤ ਦਿਲੋਂ ਜੁੜੇ ਹੋਏ ਨੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਕਹਿੰਦੇ ਨੇ ਵੀ ਜਦੋਂ ਤੁਸੀਂ ਮਿਹਨਤ ਕਰਦੇ ਹੋ ਤਾਂ ਉਹਦਾ ਮਾਣ ਸਨਮਾਨ ਮਿਲਦਾ, ਸਮਾਜ ਵੱਲੋਂ ਵੀ ਮਿਲਦਾ, ਤਾਂ ਜਿੱਥੇ ਬੰਦਾ ਕੰਮ ਕਰਦਾ ਜਿਹੜੇ ਅਦਾਰੇ 'ਚ, ਉੱਥੋਂ ਵੀ ਮਾਣ ਸਨਮਾਨ ਮਿਲਦਾ ਗਾ। ਤਾਂ ਹੁਣ ਜਿਵੇਂ ਪਿੱਛੇ ਜੇ ਪੰਜਾਬ ਸਰਕਾਰ ਨੇ ਅਧਿਆਪਕਾਂ ਨੂੰ, ਪ੍ਰਿੰਸੀਪਲਾਂ ਨੂੰ, ਡੀ ਓ, ਬੀ ਪੀ ਓ ਵਗੈਰਾ ਨੂੰ ਸਟੇਟ ਅਵਾਰਡ ਦਿੱਤੇ ਆ, ਉਹਨਾਂ ਦੀਆਂ ਚਾਰ ਕੈਟਾਗਰੀਆਂ। ਤਾਂ ਸਟੇਟ ਅਵਾਰਡ ਡਾਕਟਰ ਜਸਪਾਲ ਸਿੰਘ ਰੋਮਾਣਾ, ਜੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਹਿਰੀ ਬੁੱਟਰ ਪ੍ਰਿੰਸੀਪਲ ਨੇ, ਉਹਨਾਂ ਨੂੰ ਮਿਲਿਆ। ਉਹਨਾਂ ਤੋਂ ਜਾਣਾਂਗੇ ਵੀ ਇਹ ਸਟੇਟ ਅਵਾਰਡ ਪਿੱਛੇ ਕੀ ਕਹਾਣੀ ਹੈ, ਕਿਉਂਕਿ ਬਹੁਤ ਚੁਣਵੇਂ ਜਿਹੜੇ ਲੋਕ ਹੁੰਦੇ ਆ ਉਹਨਾਂ ਨੂੰ ਇਹ ਅਵਾਰਡ ਮਾਣ ਸਨਮਾਨ ਮਿਲਦੇ ਆ ਤੇ ਉਹ ਦੂਜਿਆਂ ਦੇ ਲਈ ਪ੍ਰੇਰਨਾ ਸਰੋਤ ਹੁੰਦੇ ਆ। ਪਹਿਲਾਂ ਸਵਾਗਤ ਕਰਦੇ ਆ, ਫਿਰ ਅਗਲੀ ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਸ਼ੁਕਰੀਆ ਤੁਹਾਡਾ ਕਿ ਤੁਸੀਂ ਸਾਡੇ ਸਕੂਲ ਦੇ ਵਿਹੜੇ 'ਚ ਆਏ ਹੋ, ਸੋ ਤੁਹਾਨੂੰ ਜੀ ਆਇਆਂ ਨੂੰ ਜੀ।
ਤੇ ਮੁਬਾਰਕਾਂ ਜੀ ਸਾਡੀ ਟੀਮ ਵੱਲੋਂ।
ਬਹੁਤ ਬਹੁਤ ਧੰਨਵਾਦ ਜੀ। ਸੋ ਮੈਨੂੰ ਵੀ ਬੜਾ ਚੰਗਾ ਲੱਗਦਾ ਕਿਉਂਕਿ ਮੈਂ ਆਪਣੇ ਆਪ 'ਚ ਵੀ ਇੱਕ ਤਰ੍ਹਾਂ ਦਾ ਮਾਣ ਮਹਿਸੂਸ ਕਰਦਾ ਕਿ ਬਹੁਤ ਵੱਡੀ ਪ੍ਰਾਪਤੀ ਇਹ ਹੈਗੀ ਆ ਅਧਿਆਪਕ ਹੋਣ ਨਾਤੇ।
ਤੇ ਜਦੋਂ ਤੁਹਾਡਾ ਲਿਸਟ 'ਚ ਨਾਮ ਆਇਆ ਤਾਂ ਕਿਵੇਂ ਲੱਗਿਆ ਵੀ ਅਵਾਰਡ ਮਿਲ ਰਿਹਾ, ਬਹੁਤ ਘੱਟ ਲੋਕਾਂ ਨੂੰ ਜਿਵੇਂ ਮਿਲਦਾ ਜਿਸ ਗੱਲ ਕੀਤੀ ਹੈ?
ਹਾਂਜੀ, ਕਿਉਂਕਿ ਬਹੁਤ ਸਾਰੇ ਕੰਪੀਟੀਟਰ ਹੈਗੇ ਸੀ ਇਸ ਅਵਾਰਡ ਦੇ ਲਈ। ਬਠਿੰਡਾ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸਤਾਰਾਂ ਇੱਥੋਂ ਹੀ ਕੰਪੀਟੀਟਰ ਹੈਗੇ ਸੀ। ਸੋ ਇਸ ਲਈ ਉਡੀਕ ਹਰ ਇੱਕ ਨੂੰ ਹੁੰਦੀ ਆ, ਕਿਉਂਕਿ ਮੁਕਾਬਲੇ ਦੇ ਵਿੱਚ ਹਰ ਇੱਕ ਨੂੰ ਹੀ ਇੱਛਾ ਹੁੰਦੀ ਹੈ ਕਿ ਮੈਨੂੰ ਪ੍ਰਾਪਤੀ ਹੋਵੇ। ਤਾਂ ਜਦੋਂ ਮੈਨੂੰ ਇਹ ਅਵਾਰਡ ਦੀ ਲਿਸਟ ਆਈ ਆ ਤੇ ਨਾਲ ਦੀ ਨਾਲ ਜਿਹੜੇ ਫੋਨ ਕਾਲਸ ਨੇ ਉਹ ਆਉਣੀਆਂ ਸ਼ੁਰੂ ਹੋਈਆਂ ਨੇ, ਸਾਡੇ ਜਿਹੜੇ ਸਤਿਕਾਰਯੋਗ ਪੱਤਰਕਾਰ ਸਾਹਿਬਾਨ ਨੇ ਉਹਨਾਂ ਦੀਆਂ ਵੀ ਆਈਆਂ। ਤਾਂ ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਭਾਗੂ, ਮੇਰੇ ਮਾਤਾ ਪਿਤਾ ਨੇ, ਉੱਥੇ ਉਹਨਾਂ ਕੋਲੇ ਗਿਆ ਤੇ ਉਹਨਾਂ ਨੂੰ ਲੈ ਕੇ ਆਇਆ ਆਪਣੇ ਵਿਹੜੇ 'ਚ, ਆਪਣੇ ਕੋਲ ਬਠਿੰਡੇ, ਕਿ ਮੈਨੂੰ ਇਹ ਮਾਨ ਸਨਮਾਨ ਮਿਲਿਆ।
ਜਾਂ ਆਪਾਂ ਇਹ ਮਾਣ ਸਨਮਾਨ ਕਿਵੇਂ ਮਿਲਦਾ, ਇਹਦੇ ਪਿੱਛੇ ਕੀ ਕਹਾਣੀ ਹੁੰਦੀ ਹੈ, ਗੱਲਬਾਤ ਕਰਾਂਗੇ। ਪਹਿਲਾਂ ਤੁਸੀਂ ਇਹ ਜਿਹੜਾ ਸਿੱਖਿਆ ਵਿਭਾਗ ਹੈ ਇਹਦੇ 'ਚ ਕਦੋਂ ਐਂਟਰੀ ਕਰਦੇ ਹੋ, ਕਦੋਂ ਭਰਤੀ ਹੋਏ ਤੁਸੀਂ?
ਮੈਂ ਬੇਸਿਕਲੀ ਸਿੱਖਿਆ ਵਿਭਾਗ ਦੇ ਵਿੱਚ ਦੋ ਉੱਨੀ ਸੌ ਛਿਆਨਵੇਂ ਤੋਂ, ਦੋ ਮਾਰਚ ਉੱਨੀ ਸੌ ਛਿਆਨਵੇਂ ਨੂੰ ਬਤੌਰ ਲੈਕਚਰਰ ਇਕਨਾਮਿਕਸ ਆਪਣੀ ਜਿਹੜੀ ਹਾਜ਼ਰੀ ਇਸ ਵਿਭਾਗ ਨੂੰ ਦਿੱਤੀ ਹੈ।
ਹੂੰ ਹੂੰ
ਪਰੰਤੂ ਉਸ ਤੋਂ ਪਹਿਲਾਂ ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਬਤੌਰ ਰਿਸਰਚ ਫੈਲੋ ਮਾਨਯੋਗ ਡਾਕਟਰ ਐਸ ਐਸ ਜੌਲ ਹੋਰਾਂ ਦੇ ਅੰਡਰ ਕੰਮ ਕੀਤਾ। Then Punjabi University regional centre Bathinda ਵਿਖੇ ਵੀ ਮੈਂ ਪੜ੍ਹਾਇਆ ਅਤੇ ਅਮਰਦੀਪ ਸਿੰਘ ਸ਼ੇਰਗਿੱਲ ਕਾਲਜ ਮੁਕੰਦਪੁਰ ਹੈ ਨਵੇਂ ਸ਼ਹਿਰ ਦੇ ਵਿੱਚ, ਉੱਥੇ ਵੀ ਬਤੌਰ ਪ੍ਰੋਫੈਸਰ ਜਿਹੜਾ ਹੈ ਮੈਂ ਆਪਣੀਆਂ ਸੇਵਾਵਾਂ ਦਿੱਤੀਆਂ ਨੇ ਜੀ।
ਤੁਸੀਂ ਲੈਕਚਰਹਾਰ ਤੋਂ ਬਾਅਦ ਫਿਰ ਕਦੋਂ ਪ੍ਰਮੋਟ ਹੋਏ ਹੋ ਐਜ ਏ ਪ੍ਰਿੰਸੀਪਲ?
ਬਹੁਤ ਲੰਬਾ ਸਮਾਂ ਲੱਗ ਗਿਆ ਜੀ ਪ੍ਰਮੋਸ਼ਨ ਦੇ ਲਈ। ਉੱਨੀ ਸੌ ਛਿਆਨਵੇਂ ਤੋਂ ਬਾਅਦ ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ, ਦਸੰਬਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਤੌਰ ਪ੍ਰਿੰਸੀਪਲ ਜਿਹੜਾ ਹੈਗਾ ਉਹ ਮੈਨੂੰ ਤਰੱਕੀ ਜਿਹੜੀ ਆ ਉਹ ਮਿਲੀ ਹੈਗੀ ਹੈ।
ਹੂੰ ਤਾਂ ਜਦੋਂ ਐਜ ਏ ਲੈਕਚਰਹਾਰ ਤੁਸੀਂ ਪੜ੍ਹਾ ਰਹੇ ਸੀ ਵਿਦਿਆਰਥੀਆਂ ਨੂੰ, ਉਦੋਂ ਕਿਸ ਤਰ੍ਹਾਂ ਦੇ ਤਜਰਬੇ ਰਹੇ? ਜਿਵੇਂ ਕਈ ਤਰ੍ਹਾਂ ਦੇ ਸਵਾਲ ਉੱਠਦੇ ਵੀ ਸਰਕਾਰੀ ਸਕੂਲਾਂ 'ਚ ਉਸ ਤਰ੍ਹਾਂ ਦੀ ਪੜ੍ਹਾਈ ਨਹੀਂ ਹੁੰਦੀ, ਕਈ ਤਰ੍ਹਾਂ ਨਾਲ ਦੇਖਿਆ ਜਾਂਦਾ ਸਰਕਾਰੀ ਸਕੂਲਾਂ ਨੂੰ, ਜ਼ਿਆਦਾ ਲੋਕਾਂ ਦਾ ਜਿਹੜਾ ਝੁਕਾਅ ਹੁੰਦਾ ਨਿੱਜੀ ਕਾਨਵੈਂਟ ਸਕੂਲਾਂ ਵੱਲ ਹੁੰਦਾ। ਤੁਹਾਡਾ ਐਜ ਏ ਲੈਕਚਰਹਾਰ ਕਿਵੇਂ ਰਿਹਾ ਤਜਰਬਾ?
ਮੇਰਾ ਬਤੌਰ ਲੈਕਚਰਰ ਤਜਰਬਾ ਬਹੁਤ ਅੱਛਾ ਰਿਹਾ, ਕਿਉਂਕਿ ਮੈਂ ਆਪਣੇ ਸਬਜੈਕਟ ਦੇ ਵਿੱਚ ਆਲਰੇਡੀ ਮੇਰੀ ਐਮਫਿਲ ਹੈਗੀ ਸੀ। ਮੈਂ ਕਾਲਜ ਪੱਧਰ 'ਤੇ ਵੀ ਪੜ੍ਹਾਇਆ, ਤਾਂ ਜਿੱਥੇ ਵੀ ਮੈਨੂੰ ਬੇਸ਼ੱਕ ਵਿਦਿਆਰਥੀ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਥੋੜ੍ਹੇ ਅਰਥ ਸ਼ਾਸਤਰ ਦੇ ਵਿੱਚ ਥੋੜ੍ਹੇ ਹੁੰਦੇ ਨੇ, ਪਰ ਜਿੱਥੇ ਜਿੰਨੇ ਵੀ ਵਿਦਿਆਰਥੀ ਮਿਲੇ ਉਹ ਮੈਂ ਸਭ ਤੋਂ ਪਹਿਲੀ ਪੋਸਟਿੰਗ ਮੇਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੁਟੀ ਦੀ ਹੈਗੀ ਸੀ, ਤਾਂ ਉੱਥੇ ਬਹੁਤ ਸਾਰੇ ਵਿਦਿਆਰਥੀ ਮੇਰੇ ਨਾਲ ਜੁੜੇ ਹੋਏ ਸੀ। ਉਸ ਤੋਂ ਬਾਅਦ ਮੈਂ ਚੁੱਘੇ ਕਲਾਂ ਅਤੇ ਫਿਰ ਜੋਧਪੁਰ ਰੋਮਾਣਾ ਵਿਖੇ ਬਤੌਰ ਲੈਕਚਰਰ ਕੰਮ ਕੀਤਾ ਹੈਗਾ। ਤਾਂ ਮੇਰੇ ਵਿਦਿਆਰਥੀ ਮੇਰੇ ਨਾਲ ਬਹੁਤ ਅੱਛੇ ਤਰੀਕੇ ਨਾਲ ਜੁੜੇ ਨੇ। ਬਹੁਤ ਸਾਰੇ ਵਿਦਿਆਰਥੀ ਅਜਿਹੇ ਨੇ ਜਿਹੜੇ ਕਾਲਜ 'ਚ ਪੜ੍ਹਦੇ ਹੋਏ ਵੀ ਸਮੇਂ-ਸਮੇਂ 'ਤੇ ਮੈਥੋਂ ਗਾਈਡੈਂਸ ਲੈਣ ਵਾਸਤੇ ਜਾਂ ਸਬਜੈਕਟ ਦੇ ਪੱਖ ਤੋਂ ਮੇਰੇ ਲਈ ਸਿੱਖਣ ਲਈ ਆਉਂਦੇ ਰਹੇ ਨੇ। ਸੋ ਮੇਰਾ ਤਜਰਬਾ ਬਹੁਤ ਵਧੀਆ ਰਿਹਾ ਹੈਗਾ
ਜਦੋਂ ਤੁਸੀਂ ਪ੍ਰਿੰਸੀਪਲ ਬਣਦੇ ਹੋ, ਜ਼ਿੰਮੇਵਾਰੀਆਂ ਵੀ ਵੱਧਦੀਆਂ, ਤਾਂ ਕਿਸ ਤਰ੍ਹਾਂ ਦਾ ਰਿਹਾ ਸਫ਼ਰ ਪ੍ਰਿੰਸੀਪਲ ਦਾ ਤੁਹਾਡਾ?
ਆ। ਮੇਰਾ ਬਤੌਰ ਪ੍ਰਿੰਸੀਪਲ ਸਫ਼ਰ ਬਹੁਤ ਅੱਛਾ ਰਿਹਾ, ਕਿਉਂਕਿ ਮੈਨੂੰ ਥੋੜ੍ਹਾ ਐਕਸਪੋਜ਼ਰ ਪਹਿਲਾਂ ਹੈਗਾ ਸੀ।
ਹੂੰ
ਮੈਂ ਬਤੌਰ ਰਿਸੋਰਸ ਪਰਸਨ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ ਦੇ ਦਫ਼ਤਰ ਦੇ ਵਿੱਚ ਸਮਗਰਾ ਸਰਵ ਸਿੱਖਿਆ ਅਭਿਆਨ ਦੇ ਵਿੱਚ ਕਾਫੀ ਸਮਾਂ ਕੰਮ ਕੀਤਾ। ਉਸ ਸਮੇਂ ਬਹੁਤ ਸਾਰਾ ਐਕਸਪੋਜ਼ਰ ਮੇਰਾ ਰਿਹਾ। ਮੈਂ ਉੱਥੇ ਹੀ ਦਫ਼ਤਰ ਦੇ ਵਿੱਚ ਹੀ ਕੰਪਿਊਟਰ ਸਿੱਖਿਆ। ਮੈਂ ਕਿਤੋਂ ਫੋਰਮਲ ਐਜੂਕੇਸ਼ਨ ਕੰਪਿਊਟਰ ਦੀ ਹਾਸਲ ਨਹੀਂ ਕੀਤੀ ਅਤੇ ਹੁਣ ਮੈਂ ਪੂਰਾ ਸਮਰੱਥ ਹਾਂ, ਕੰਪਿਊਟਰ, ਪ੍ਰੋਜੈਕਟਰ ਜੋ ਵੀ ਸਾਡੀਆਂ ਜਿਹੜੀਆਂ ਡਿਵਾਈਸਿਸ ਨੇ ਇਹਨਾਂ ਨੂੰ ਚਲਾ ਸਕਦਾ। ਸੋ ਇਸ ਕਰਕੇ ਮੈਨੂੰ ਮੈਂ ਬਹੁਤ ਆਨੰਦ ਲਿਆ ਹੈਗਾ।
ਹੂੰ
ਹਮੇਸ਼ਾ ਮੇਰੇ ਵਿਦਿਆਰਥੀ ਨੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਚਾਹੇ ਮੈਂ ਪਹਿਲੀ ਮੇਰੀਆਂ ਸੇਵਾਵਾਂ ਰਾਏਖਾਨਾ ਸਕੂਲ ਦੀਆਂ ਨੇ ਅਤੇ ਦੂਸਰੀ ਮੇਰੀ ਜਿਹੜੀ ਪੋਸਟਿੰਗ ਹੈ ਬਤੌਰ ਪ੍ਰਿੰਸੀਪਲ ਉਹ ਇਸ ਪਿੰਡ ਗਹਿਰੀ ਬੁੱਟਰ ਦੇ ਵਿੱਚ ਹੋਈ ਹੈਗੀ ਹੈ।
ਜਿਵੇਂ ਹੁਣ ਸਰਕਾਰੀ ਸਕੂਲਾਂ ਬਾਰੇ ਪਤਾ ਹੀ ਆਮ ਲੋਕਾਂ ਨੂੰ ਵੀ ਬਿਲਕੁਲ ਗਰੀਬ ਪਰਿਵਾਰ ਰਹਿ ਗਏ, ਮੱਧ ਵਰਗੀ ਜਾਂ ਜਿਹੜੇ ਉਹ ਉਸ ਤੋਂ ਉੱਪਰ ਹੈ, ਅਪਰ ਹੈ, ਤਾਂ ਉਹ ਪ੍ਰਾਈਵੇਟ ਨਿੱਜੀ ਸਕੂਲਾਂ 'ਚ ਚਲੇ ਗਏ। ਤਾਂ ਜਿਹੜੇ ਇਹ ਸਰਕਾਰੀ ਸਕੂਲਾਂ ਦੇ ਬੱਚੇ ਹੈ, ਇਹਨਾਂ ਬਾਰੇ ਤੁਹਾਡਾ ਕਿਸ ਤਰ੍ਹਾਂ ਨਜ਼ਰੀਆ, ਕਿੰਨਾ ਕੁ ਇਹਨਾਂ 'ਚ ਯੋਗਤਾ ਹੈਗੀ ਹੈ?
ਦੇਖੋ ਜੀ, ਬੱਚੇ ਤਾਂ ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਬਹੁਤ ਕੁਝ ਬਰਾਬਰ ਦਾ ਦਿੱਤਾ। ਇਹ ਠੀਕ ਹੈ ਕਿ ਕੁਝ ਆਰਥਿਕ ਅਤੇ ਸਮਾਜਿਕ ਸਮੱਸਿਆਵਾਂ ਜ਼ਿੰਦਗੀ 'ਚ ਹੋ ਸਕਦੀਆਂ ਨੇ, ਪਰ ਕਦੇ ਵੀ ਪ੍ਰਾਪਤੀਆਂ ਕਰਨ ਵਾਲੇ ਨੂੰ ਇਹ ਸਮੱਸਿਆਵਾਂ ਨਹੀਂ ਰੁਕਦੀਆਂ। ਮੈਂ ਆਪ ਵੀ ਸਰਕਾਰੀ ਸਕੂਲ 'ਚ ਪੜ੍ਹਿਆ ਹੋਇਆ। ਮੇਰੇ ਫਾਦਰ ਸਾਹਿਬ ਵੀ ਖੇਤੀ ਕਰਦੇ ਸੀ ਅਤੇ ਪਰ ਮੈਂ ਆਪਣੇ ਵਿਸ਼ੇ ਦੇ ਵਿੱਚ ਡਾਕਟਰੇਟ ਜਿਹੜੀ ਹੈ ਉਹ ਆਪਣੇ ਇਸ ਪ੍ਰੋਫੈਸ਼ਨ ਦੇ ਵਿੱਚ ਆਉਣ ਤੋਂ ਬਾਅਦ ਹਾਸਲ ਕੀਤੀ ਹੈ। ਸੋ ਇਸ ਲਈ ਸਾਡੇ ਵਿਦਿਆਰਥੀ ਨੇ ਜਿਹੜੇ, ਮੈਨੂੰ ਲੱਗਦਾ ਕਿ ਇਹ ਚੀਜ਼ਾਂ ਨੇ ਜਿਹੜੀਆਂ, ਜਿਹੜਾ ਵਿਦਿਆਰਥੀ ਪੜ੍ਹਨਾ ਚਾਹੁੰਦਾ ਉਹਦੇ ਰਸਤੇ ਦੇ ਵਿੱਚ ਇਹ ਸਮੱਸਿਆਵਾਂ ਨਹੀਂ ਆਉਂਦੀਆਂ, ਕਿਉਂਕਿ ਸਾਡੇ ਹੁਣ ਵਿਦਿਆਰਥੀ ਨੇ ਜਿਹੜੇ ਉਹ ਵੀ ਬਹੁਤ ਅੱਛੀਆਂ ਪ੍ਰਾਪਤੀਆਂ ਕਰ ਰਹੇ ਨੇ। ਪਿਛਲੇ ਵਾਰ ਮੇਰੇ ਕੋਲੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟ ਸ਼ਮੀਰ ਦੀਆਂ ਡੀ ਡੀ ਪਾਵਰ ਸੀਗੀਆਂ, ਤਾਂ ਉੱਥੇ ਦੋ ਮੈਰਿਟ ਪੁਜੀਸ਼ਨਸ ਆਈਆਂ ਨੇ।
ਸਾਡੀ ਇੱਕ ਲੜਕੀ ਕੋਮਲ ਅੱਠਵੀਂ ਕਲਾਸ ਦੇ ਵਿੱਚੋਂ ਸਿਰਫ ਦਸ ਨੰਬਰਾਂ ਤੇ, ਦੋ ਤਿੰਨ ਵਿਸ਼ਿਆਂ ਦੇ ਵਿੱਚ ਉਹਦੇ ਦੋ ਦੋ ਤਿੰਨ ਤਿੰਨ ਨੰਬਰ ਘੱਟ ਹੋਏ ਨੇ, ਉਹ ਮੈਰਿਟ ਤੋਂ ਰਹੀ, ਪਰ ਉਹਨੇ ਉਹ ਤੋਂ ਇਮੀਡੀਏਟ ਬਾਅਦ ਜਿਹੜੀ ਐਨ ਐਮ ਐਸ ਦੀ ਪ੍ਰੀਖਿਆ ਹੈਗੀ ਆ, ਜਿਹੜੀ ਮੁਕਾਬਲੇ ਦੀ ਪ੍ਰੀਖਿਆ ਜਿਹਦੇ 'ਚ ਬੱਚਿਆਂ ਨੂੰ ਵਜ਼ੀਫਾ ਮਿਲਦਾ, ਤਾਂ ਉਹ ਪ੍ਰੀਖਿਆ ਦੇ ਵਿੱਚੋਂ ਹਾਸਲ ਕੀਤੀ ਹੈਗੀ ਹੈ ਅਤੇ ਉਹਨੂੰ ਇਹ ਵਜ਼ੀਫਾ ਲੱਗੇਗਾ।
ਹੂੰ ਇਹ ਜਿਹੜੇ ਜਦੋਂ ਤੁਸੀਂ ਇੱਥੇ ਆਉਣੇ ਹੋ ਐਜ ਏ ਪ੍ਰਿੰਸੀਪਲ, ਇੱਥੋਂ ਦੇ ਬੱਚਿਆਂ ਦੀ ਫਿਰ ਕਿਸ ਤਰ੍ਹਾਂ ਦੀ ਹੈਗੀ ਹੈ ਸਰ?
ਸਰ, ਜੇ ਮੈਂ ਆਪਦੇ ਸਕੂਲ ਨੂੰ ਥੋੜ੍ਹੇ ਸ਼ਬਦਾਂ 'ਚ, ਦੋ ਚਾਰ ਸ਼ਬਦਾਂ 'ਚ ਹੀ ਸਮੇਟਣਾ ਹੋਵੇ ਤਾਂ ਇਹ ਹੈ ਕਿ ਮੇਰੇ ਸਕੂਲ ਦੇ ਵਿਦਿਆਰਥੀ ਬਹੁਤ ਅਨੁਸ਼ਾਸਿਤ ਨੇ।
ਹੂੰ ਹੂੰ ਹੂੰ
ਜਿਹੜੇ ਮੇਰੇ ਤੋਂ ਪਹਿਲਾਂ ਪ੍ਰਿੰਸੀਪਲ ਸਾਹਿਬ ਸੀ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ। ਮੈਂ ਆ ਕੇ ਇਸ ਸਕੂਲ ਨੂੰ ਬਹੁਤ ਬਹੁਤ ਕੁਝ ਤਬਦੀਲੀਆਂ ਇਹਦੇ 'ਚ ਕੀਤੀਆਂ ਨੇ, ਸਾਰੇ ਨੂੰ ਰੰਗ ਰੋਗਨ ਕਰਵਾਇਆ, ਗੇਟ ਤੋਂ ਲੈ ਕੇ ਤੁਸੀਂ ਇਹਦੀ ਦਿੱਖ ਦੇਖੀ ਹੈਗੀ ਹੈ, ਇਹਨੂੰ ਸੋਹਣਾ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਹੈ ਅਤੇ ਨਾਲ ਨਾਲ ਮੇਰੇ ਵਿਦਿਆਰਥੀ ਨੇ ਜਿਹੜੇ ਉਹ ਮੇਰੇ ਨਾਲ ਬਹੁਤ ਦਿਲੋਂ ਜੁੜੇ ਹੋਏ ਨੇ।
ਹੂੰ
ਮਤਲਬ ਜੇ ਕਿਸੇ ਬੱਚੇ ਦੀ ਕੋਈ ਸ਼ਰਾਰਤ ਵੀ ਹੁੰਦੀ ਹੈ ਤਾਂ ਵਿਦਿਆਰਥੀ ਮੇਰੇ ਕੋਲ ਸਿੱਧਾ ਅਪਰੋਚ ਕਰਦੇ ਨੇ। ਇਸ ਕਰਕੇ ਬੱਚਿਆਂ ਦੀ ਮੇਰੇ ਕੋਲ ਆਉਣ ਦੀ ਕੋਈ ਝਿਜਕ ਨਹੀਂ ਹੈਗੀ, ਬੜੀ ਈਜ਼ੀਲੀ ਅਪਰੋਚ ਜਿਹੜੀ ਸਾਡੀ ਇੱਕ ਦੂਸਰੇ ਪ੍ਰਤੀ ਰਹਿੰਦੀ ਹੈਗੀ ਹੈ। ਤਾਂ ਮੈਂ ਇਹਦੇ ਨਾਲ ਹੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੀ ਜਿਹੜੀ ਵਿਦਿਆਰਥੀਆਂ ਦੀ ਅੰਡਰ ਨਾਈਨਟੀਨ ਦੀ ਟੀਮ ਹੈ, ਕੱਲ੍ਹ ਹੀ ਉਹ ਜ਼ਿਲ੍ਹਾ ਜੇਤੂ ਰਹੀ ਹੈ, ਟਰੋਫੀ ਲੈ ਕੇ ਅਸੀਂ ਆਏ ਹੈਗੇ ਹਾਂ।
ਹੂੰ ਜਿਵੇਂ ਇਹ ਗੱਲ ਚੱਲਦੀ ਹੈ ਸਮਾਜ ਦੇ ਵਿੱਚ ਵੀ ਪਹਿਲਾਂ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਅਧਿਆਪਕ ਕਿਸ ਤਰ੍ਹਾਂ ਹੁੰਦੇ ਸੀ, ਹੁਣ ਅਧਿਆਪਕਾਂ ਦਾ ਉਸ ਤਰ੍ਹਾਂ ਨਹੀਂ ਹੋ ਰਿਹਾ ਕਿਰਦਾਰ, ਇਹ ਕਈ ਗੱਲਾਂ ਲੱਗਦੇ, ਤੁਹਾਨੂੰ ਕਿਵੇਂ ਲੱਗਦਾ? ਤੁਸੀਂ ਪੁਰਾਣੇ ਸਮੇਂ 'ਚ ਛਿਆਨਵੇਂ ਤੋਂ ਲੱਗੇ ਹੋ, ਹੁਣ ਚੌਵੀ 'ਚ ਬੈਠੇ ਆਪਾਂ, ਇਹ ਸਾਰਾ ਜਿਹੜਾ ਸਮਾਂ ਤੁਸੀਂ ਦੇਖਿਆ, ਕੋਈ ਬਦਲਾਅ ਆਇਆ ਜਾਂ ਵੀ ਲੋਕਾਂ ਦੀ ਸਮਝ 'ਚ ਕੋਈ ਫਰਕ ਹੈ?
ਇਹ ਠੀਕ ਹੈ ਜੀ ਕਿ ਥੋੜ੍ਹਾ ਜਿਹਾ ਮਟੀਰੀਅਲਿਸਟਿਕ ਪਦਾਰਥਵਾਦ ਜਿਹੜਾ ਹੈਗਾ ਉਹ ਵਧਣ ਕਰਕੇ ਕਿਤੇ ਨਾ ਕਿਤੇ ਦਿੱਕਤਾਂ ਦੋਨੋਂ ਪੱਖ ਤੋਂ ਹੀ ਨੇ, ਵਿਦਿਆਰਥੀਆਂ ਦੇ ਪੱਖ ਤੋਂ ਵੀ ਹੈਗੀਆਂ ਨੇ, ਕਿਉਂਕਿ ਸਾਡੇ ਵਿਦਿਆਰਥੀ ਨੇ ਜਿਹੜੇ ਉਹ ਥੋੜ੍ਹਾ ਸੋਸ਼ਲ ਮੀਡੀਆ, ਮੋਬਾਈਲ ਇਹਨਾਂ ਗੱਲਾਂ ਵੱਲ ਆਕਰਸ਼ਿਤ ਹੋ ਕੇ ਸ਼ਾਇਦ ਪੜ੍ਹਾਈ ਤੋਂ ਕਿਤੇ ਥੋੜ੍ਹਾ ਪਾਸੇ ਜਾ ਰਹੇ ਨੇ।
ਹੂੰ
ਨਾਲ ਹੀ ਅਧਿਆਪਕ ਸਾਹਿਬਾਨ, ਭਾਵੇਂ ਆਪਾਂ ਇਹ ਕਹਿ ਦਿੰਦੇ ਹਾਂ ਕਿ ਇਹ ਜੀ ਇਹ ਹੋ ਰਿਹਾ ਜਾਂ ਸਰਕਾਰੀ ਸਕੂਲਾਂ ਦੇ ਅਧਿਆਪਕ ਉੱਦਾਂ ਦੇ ਨਹੀਂ ਰਹੇ, ਪਰ ਸੱਚੀ ਮੁੱਚੀ ਗੱਲ ਤਾਂ ਇਹ ਹੈ ਕਿ ਥੋੜ੍ਹੇ ਬਹੁਤੇ ਹਰ ਇੱਕ ਜਗ੍ਹਾ 'ਤੇ ਸਾਰੇ ਤਰ੍ਹਾਂ ਦੇ ਲੋਕ ਹੋ ਸਕਦੇ ਨੇ, ਪਰੰਤੂ ਜਿਹੜੇ ਅਧਿਆਪਕ ਹੋਣਾ ਹੀ ਆਪਣੇ ਆਪ 'ਚ ਕਮਾਣ ਵਾਲੀ ਗੱਲ ਹੁੰਦੀ ਹੈ ਅਤੇ ਅਧਿਆਪਕ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਆਪਣੇ ਬੱਚੇ ਸਮਝ ਕੇ ਪਿਆਰ ਕਰਦਾ, ਇਸ ਕਰਕੇ ਇੱਦਾਂ ਦੀ ਕੋਈ ਗੱਲ ਨਹੀਂ ਵੀ ਜਮਾਂ ਹੀ ਛੱਡ ਰੱਖਿਆ।
ਹੂੰ ਹੂੰ ਹੂੰ
ਸੋ ਇਹ ਜਿਹੜੀਆਂ ਤਬਦੀਲੀਆਂ ਨੇ ਇਹ ਯੂਨੀਵਰਸਲ ਨੇ, ਇਹਨੂੰ ਇਕੱਲੇ ਸਕੂਲ ਨਾਲ ਜੋੜ ਕੇ ਨਹੀਂ ਦੇਖਿਆ ਜਾ ਸਕਦਾ।
ਹੂੰ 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 ਤਾਂ ਫਿਰ ਜਿਹੜਾ ਅਵਾਰਡ ਹੁੰਦਾ ਜੀ, ਜਿਵੇਂ ਤੁਹਾਨੂੰ ਸਟੇਟ ਅਵਾਰਡ ਮਿਲਿਆ, ਇਹਦੇ ਵਾਸਤੇ ਕਿਸ ਤਰ੍ਹਾਂ ਦੀਆਂ ਯੋਗਤਾਵਾਂ ਹੁੰਦੀਆਂ, ਕੀ ਚਾਹੀਦਾ ਹੁੰਦਾ, ਪ੍ਰੋਸੈਸ ਕੀ ਹੁੰਦਾ ਸਟੇਟ ਅਵਾਰਡ ਮਿਲਣ ਦਾ?
ਜੀ, ਸਟੇਟ ਅਵਾਰਡ ਦੇ ਲਈ ਯੋਗਤਾਵਾਂ ਤਾਂ ਇਹ ਹੈ ਕਿ ਸਾਰੇ ਪੱਖਾਂ ਤੋਂ ਤੁਹਾਡੀ ਆਪਣੀਆਂ ਅਕਾਦਮਿਕ ਪ੍ਰਾਪਤੀਆਂ, ਤੁਹਾਡੇ ਸਕੂਲ ਦੀਆਂ ਬਤੌਰ ਤੁਹਾਡੇ ਸਬਜੈਕਟ ਬਤੌਰ ਹੈੱਡ ਹੋਣ ਦੀਆਂ, ਜੇ ਮੈਂ as a school principal apply ਕਰਦਾ ਤਾਂ then ਉਸ ਤੋਂ ਇਲਾਵਾ ਤੁਸੀਂ ਸਕੂਲ ਦੇ ਲਈ ਸਰਕਾਰੀ ਫੰਡਾਂ ਤੋਂ ਇਲਾਵਾ ਬਾਕੀ ਸਮਾਜ ਨਾਲ ਜੁੜ ਕੇ ਕਿੰਨੇ ਕੁ ਕੰਮ ਕੀਤੇ ਹੈਗੇ ਨੇ, ਤੁਹਾਡੇ ਤੁਸੀਂ ਇਹ ਕਹਿ ਲਓ ਕਿ ਲੋਕਾਂ ਨੂੰ ਵੱਖ-ਵੱਖ ਜਿਹੜੀਆਂ ਕਹਿ ਲਓ ਜਾਗਰੂਕਤਾ ਮੁਹਿੰਮਾਂ ਨੇ, ਉਹਨਾਂ ਦੇ ਵਿੱਚ ਕਿੰਨਾ ਕੁ ਜੋੜਿਆ ਹੈਗਾ ਆ, ਤੁਹਾਡੇ ਸਕੂਲ ਨੇ ਤੁਹਾਡੇ ਹੁੰਦੇ ਕੀ ਪ੍ਰਾਪਤੀਆਂ ਕੀਤੀਆਂ ਨੇ, ਤੁਹਾਡੇ ਵਿਦਿਆਰਥੀਆਂ ਦੀ ਕੀ ਪ੍ਰਾਪਤੀਆਂ ਹੈਗੀਆਂ ਨੇ, ਤੁਹਾਨੂੰ ਕਿਸ ਤਰ੍ਹਾਂ ਦਾ ਕਿਸ ਪੱਧਰ 'ਤੇ ਕੋਈ ਸਨਮਾਨ ਮਿਲਿਆ ਹੈਗਾ, ਤੁਹਾਡੇ ਕੋਲ ਲਾਇਬ੍ਰੇਰੀ ਜਾਂ ਹੋਰ ਜਿਹੜੀਆਂ ਸੁੱਖ ਸਹੂਲਤਾਂ ਨੇ ਪੜ੍ਹਾਉਣ ਵਾਲੀਆਂ ਉਹ ਕਿੱਦਾਂ ਦੀਆਂ ਨੇ ਅਤੇ ਉਹਦੇ 'ਚ ਤੁਹਾਡਾ ਕੀ ਯੋਗਦਾਨ ਹੈਗਾ ਆ।
ਹੂੰ ਹੂੰ ਹੂੰ
ਸੋ ਉਹ ਯੋਗਦਾਨ ਨੂੰ ਵੇਖਦੇ ਹੋਏ ਜਿਹੜੇ ਨੌ ਦਸ ਆਸਪੈਕਟ ਨੇ ਉਹਨਾਂ ਦੇ ਬੇਸ ਦੇ ਉੱਪਰ ਇਵੈਲੂਏਸ਼ਨ ਕੀਤੀ ਜਾਂਦੀ ਹੈ ਅਤੇ ਫਿਰ ਜਿਹੜੇ ਅਵਾਰਡ ਨੇ ਇਹ ਵੱਖ-ਵੱਖ ਪੱਧਰਾਂ 'ਤੇ, ਪਹਿਲਾਂ ਜ਼ਿਲ੍ਹਾ ਪੱਧਰ ਤੋਂ ਫਿਰ ਸਟੇਟ ਪੱਧਰ ਦੇ ਉੱਪਰ ਉਹਦੀ ਇਵੈਲੂਏਸ਼ਨ ਪ੍ਰੋਪਰ ਜਿਹੜੀ ਹੁੰਦੀ ਹੈਗੀ ਹੈ ਅਤੇ ਫਿਰ ਇਹ ਅਵਾਰਡ ਨੇ ਜਿਹੜੇ ਉਹ ਦਿੱਤੇ ਜਾਂਦੇ ਨੇ।
ਜਿਹੜੇ ਹੁਣ ਵਿਦਿਆਰਥੀ ਆ ਤੁਹਾਡੇ ਸਕੂਲ ਦੇ, ਉਹ ਸਿੱਖਿਆ ਕਿਹੜੇ ਕਿਹੜੇ ਸਾਧਨਾਂ ਰਾਹੀਂ ਲੈ ਰਹੇ ਆ? ਜਿਵੇਂ ਅਲੱਗ-ਅਲੱਗ ਸਕੂਲਾਂ ਜਿਵੇਂ ਸਮਾਰਟ ਰੂਮ ਬਣੇ ਹੁੰਦੇ ਆ ਜਾਂ ਲੈਬ ਵਗੈਰਾ, ਲਾਇਬ੍ਰੇਰੀ, ਸਾਰਾ ਇਹ ਢਾਂਚਾ ਹੈਗਾ ਤੁਹਾਡੇ ਕੋਲ ਜੀ?
ਹਾਂਜੀ, ਸਾਡੇ ਕੋਲੇ ਤੁਹਾਨੂੰ ਬਾਅਦ 'ਚ ਵਿਜ਼ਿਟ ਵੀ ਕਰਾਵਾਂਗੇ, ਕੰਪਿਊਟਰ ਲੈਬ ਬਹੁਤ ਅੱਛੀ ਹੈਗੀ ਹੈ। ਸਾਡੇ ਹਰ ਕਮਰੇ ਦੇ ਵਿੱਚ ਪ੍ਰੋਜੈਕਟਰ ਹੈ, ਇਕੱਲਾ ਹੈਗਾ ਹੀ ਨਹੀਂ, ਉਹ ਚੱਲਦਾ ਵੀ ਹੈ।
ਹੂੰ
ਹੁਣੇ ਅਸੀਂ ਇੰਟਰੈਕਟਿਵ ਪੈਨਲ ਵੀ ਇੱਕ ਲਗਾਇਆ ਹੈਗਾ।
ਹੂੰ
ਸਾਡੇ ਕੋਲ ਤਿੰਨ ਕਲਾਸਰੂਮ ਦੇ ਵਿੱਚ ਐਲ ਈ ਡੀ ਜਿਹੜੀ ਸਮਾਰਟ ਟੀ ਵੀ ਹੈਗੇ ਨੇ, ਉਹਨਾਂ 'ਚੋਂ ਇੱਕ L E D smart T V ਮੈਂ ਆਪਣੇ ਦੋਸਤ ਤੋਂ ਜੈਦੀਪ ਸਿੰਘ ਨੇ ਬਠਿੰਡਾ ਤੋਂ ਨੇ, ਉਹਨਾਂ ਤੋਂ ਮੈਂ ਦਾਨ ਦੇ ਵਿੱਚ ਪ੍ਰਾਪਤ ਕੀਤਾ ਹੈਗਾ ਆ। ਤਾਂ ਇਸ ਤੋਂ ਇਲਾਵਾ ਜਿਹੜੀਆਂ ਸੁੱਖ ਸਹੂਲਤਾਂ ਨੇ, ਚਾਹੇ ਉਹ ਪਾਣੀ ਪੀਣ ਦੀ ਸਹੂਲਤ ਹੈਗੀ ਆ, ਉਹ ਸਾਰੀ ਵਾਟਰ ਕੂਲਰ ਸਾਨੂੰ ਇਸੇ ਪਿੰਡ ਦੇ ਇੱਕ ਹੈਗੇ ਨੇ ਜਸਕਰਨ ਸਿੰਘ, ਉਹਨਾਂ ਨੇ ਦਿੱਤਾ, ਉਹਨਾਂ ਜਦੋਂ ਸਮੱਸਿਆ ਅਸੀਂ ਦੱਸੀ ਹੈਗੀ ਆ। ਹੁਣੇ ਅਸੀਂ ਦਾਨ ਦੀ ਰਾਸ਼ੀ ਦੇ ਵਿੱਚੋਂ ਪਿੱਛੇ ਜੇ ਇੱਕ ਆਰ ਓ ਜਿਹੜਾ ਹੈ, ਬਹੁਤ ਵੱਡਾ ਆਰ ਓ ਜਿਹੜਾ ਉਹ ਬੱਚਿਆਂ ਵਾਸਤੇ ਲਗਵਾਇਆ ਹੈਗਾ ਆ। ਤਾਂ ਵਿਦਿਆਰਥੀਆਂ ਲਈ ਹਰ ਸਹੂਲਤ ਹੈਗੀ ਆ।
ਹੂੰ
ਲਾਇਬ੍ਰੇਰੀ ਦੇ ਵਿੱਚ ਬਹੁਤ ਸੋਹਣਾ ਮਾਹੌਲ ਹੈਗਾ, ਤੁਸੀਂ ਲਾਇਬ੍ਰੇਰੀ ਵਿਜ਼ਿਟ ਕਰੋਗੇ।
ਹੂੰ
ਸਾਇੰਸ ਲੈਬ ਹੈ, ਸਾਡੀਆਂ ਐਨ ਐਸ ਕਿਊ ਐਫ ਦੀਆਂ ਲੈਬਸ ਨੇ, ਤਾਂ ਪ੍ਰੋਪਰ ਇਕਵਿਪਮੈਂਟ ਸਾਡੇ ਕੋਲ ਹੈਗੇ ਨੇ। ਸੋ ਇਸ ਕਰਕੇ ਪੜ੍ਹਨ ਪੜ੍ਹਾਉਣ ਦੇ ਮਾਮਲੇ 'ਚੋਂ ਚਾਹੇ ਉਹ ਟੀਚਿੰਗ ਏਡਸ ਨੇ ਅਤੇ ਚਾਹੇ ਉਹ ਸਾਡੇ ਕੋਲੇ ਹੁਣ ਤੱਕ ਦੀਆਂ ਜਿਹੜੀਆਂ ਮਾਡਰਨ ਡਿਵਾਈਸਸ ਨੇ, ਉਹ ਸਾਰੀਆਂ ਉਪਲਬਧ ਨੇ ਅਤੇ ਸਾਰੀਆਂ ਵਰਕਿੰਗ ਹਾਲਤ 'ਚ ਹੈਗੀਆਂ ਨੇ।
ਤੁਸੀਂ ਮੰਨ ਲਓ ਸ਼ੁਰੂ ਦੱਸਿਆ ਵੀ ਕਾਲਜ 'ਚ ਵੀ ਪੜ੍ਹਾਉਂਦੇ ਰਹੇ ਹੋ, ਸਿੱਖਿਆ ਮਹਿਕਮੇ ਮਹਿਕਮੇ ਨਾਲ ਤੁਹਾਡੀ ਡਿਊਟੀ ਰਹੀ, ਲੈਕਚਰਰ ਰਹੇ, ਪ੍ਰਿੰਸੀਪਲ। ਤੁਸੀਂ ਅਧਿਆਪਕ ਹੋਣ 'ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ? ਜੇ ਅਧਿਆਪਕ ਨਾ ਹੁੰਦੇ ਤਾਂ ਕੀ ਹੁੰਦੇ?
ਮੈਂ ਤੁਸੀਂ ਬਹੁਤ ਅੱਛਾ ਕੁਐਸਚਨ ਇਹ ਪੁੱਛ ਲਿਆ, ਕਿਉਂਕਿ ਮੈਂ ਮਾਨਯੋਗ ਫਿਰ ਨਾਮ ਲਵਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਐਸ ਐਸ ਜੌਹਲ ਹੋਰਾਂ ਦਾ।
ਹੂੰ
ਮੈਂ ਉਹਨਾਂ ਅੰਡਰ ਕੰਮ ਕੀਤਾ। ਉਹ ਅਕਸਰ, ਕਿਉਂਕਿ ਉਹ ਵਾਈਸ ਚਾਂਸਲਰ ਰਹੇ ਨੇ, ਐਮੀਨੈਂਸ ਇਕੋਨੋਮਿਸਟ ਹੈਗੇ ਨੇ, ਉਹ ਕਹਿੰਦੇ ਹੁੰਦੇ ਨੇ ਸਟੇਜ 'ਤੇ ਬੋਲਣ ਲੱਗਿਆ ਕਿ ਮੈਂ ਜਾਤ ਦਾ ਅਧਿਆਪਕ ਹਾਂ।
ਹੂੰ
ਸੋ ਅਸੀਂ ਮੈਂ ਹੁਣ ਵੀ ਇਹ ਕਹਿਣਾ ਹੁੰਦਾ ਕਿ ਮੈਂ ਵੀ ਅਧਿਆਪਕ ਹਾਂ। ਸੋ ਮੈਂ ਮੇਰੀਆਂ ਸੇਵਾਵਾਂ ਬਤੌਰ ਪ੍ਰਿੰਸੀਪਲ ਨੇ ਅਤੇ ਮੈਨੂੰ ਅਧਿਆਪਨ ਕਿੱਤਾ ਬਹੁਤ ਅੱਛਾ ਲੱਗਦਾ। ਇਹ ਇਕੱਲਾ ਟੀ ਵੀ 'ਤੇ ਜਾਂ ਫੋ ਇਹਦੇ 'ਤੇ ਕੈਮਰੇ 'ਤੇ ਕਹਿਣ ਦੀ ਗੱਲ ਨਹੀਂ ਆ, ਮੈਂ ਬਹੁਤ ਆਨੰਦ ਲੈਂਦਾ ਅਤੇ ਅਤੇ ਅਧਿਆਪਕ ਹੁੰਦੇ ਹੋਏ ਮੈਂ ਬੱਚਿਆਂ ਨਾਲ ਬਹੁਤ ਜੁੜਿਆ ਰਿਹਾ, ਕਿਉਂਕਿ ਮੈਂ ਐਨ ਐਸ ਐਸ ਦਾ ਪ੍ਰੋਗਰਾਮ ਅਫਸਰ ਵੀ ਰਿਹਾ।
ਹੂੰ ਹੂੰ
ਮੈਂ ਚੁੱਗੇ ਕਲਾਂ ਅਤੇ ਜੋਧਪੁਰ ਰੋਮਾਣਾ ਵਿਖੇ ਐਨ ਐਸ ਐਸ ਬਹੁਤ ਸੋਹਣੇ ਤਰੀਕੇ ਨਾਲ ਚਲਾਈ ਆ ਅਤੇ ਜੋਧਪੁਰ ਰੋਮਾਣਾ ਦੇ ਪੰਦਰਾਂ ਵਿਦਿਆਰਥੀ ਨੇ ਜਿਹੜੇ, ਉਹਨਾਂ ਨੂੰ ਮੈਂ ਇੰਟਰ ਸਟੇਟ ਜਿਹੜੇ ਟੂਰ ਨੇ ਐਨ ਐਸ ਐਸ ਅਧੀਨ ਬਿਲਕੁਲ ਫਰੀ ਆਫ ਕੋਸਟ ਉਹਨਾਂ ਬੱਚਿਆਂ ਨੂੰ ਵੱਖ-ਵੱਖ ਜਿਹੜੀਆਂ ਸਟੇਟਸ ਨੇ ਉਹ ਵਿਜ਼ਿਟ ਕਰਾਈਆਂ ਹੈਗੀਆਂ ਨੇ। ਸੋ ਇਸ ਕਰਕੇ ਅਧਿਆਪਕ ਹੋਣਾ ਤਾਂ ਬਹੁਤ ਮਾਣ ਵਾਲੀ ਗੱਲ ਹੈ।
ਹੂੰ ਜਿਵੇਂ ਆਮ ਇਹ ਲੋਕਾਂ 'ਚ ਵੀ ਹੁੰਦਾ ਵੀ ਬੱਚਾ ਪੜ੍ਹਾਈ ਕਰੇ, ਜੇ ਕੋਈ ਨੋਨ ਮੈਡੀਕਲ ਮੈਡੀਕਲ ਇਹ ਲੈ ਰਿਹਾ ਕਮਰਸ ਵਗੈਰਾ, ਤਾਂ ਜਿਹੜਾ ਹੋਰ ਗਤੀਵਿਧੀਆਂ ਹੁੰਦੀਆਂ ਸਮਾਜਿਕ, ਐਨ ਐਸ ਐਸ ਜਿਵੇਂ ਤੁਸੀਂ ਕੀਤੀ ਗੱਲ, ਐਨ ਐਸ ਸੀ ਹੁੰਦੀ ਹੈ, ਤਾਂ ਜਿਵੇਂ ਗੇਮਾਂ ਹੁੰਦੀਆਂ, ਖੇਡਾਂ, ਇਹ ਇਹਦਾ ਤੁਸੀਂ ਕਿੰਨਾ ਕੁ ਮੰਨਦੇ ਹੋ ਯੋਗਦਾਨ ਵਿਦਿਆਰਥੀ ਜੀਵਨ 'ਚ ਪੜ੍ਹਾਈ ਦੇ ਨਾਲ ਨਾਲ?
ਮੈਂ ਤਾਂ ਇਹਨੂੰ ਬਹੁਤ ਮੰਨਦਾ ਜੀ।
ਹੂੰ
ਮੈਂ ਕਾਲਜ ਦੇ ਵਿੱਚ ਹੁੰਦਿਆਂ ਬੀਏ ਸੈਕੰਡ ਈਅਰ 'ਚ ਪਹਿਲੇ ਵਾਰੀ ਐਨ ਐਸ ਐਸ ਲਈ ਸੀ ਤੇ ਪਹਿਲੇ ਵਾਰੀ ਮੈਂ ਭੰਗੜਾ ਟੀਮ ਦੇ ਵਿੱਚ, ਰਜਿੰਦਰਾ ਕਾਲਜ ਦੀ ਟੀਮ ਦੇ ਵਿੱਚ ਆਇਆ ਸੀ।
ਹੂੰ
ਤਾਂ ਉਸ ਤੋਂ ਪਹਿਲਾਂ ਮੈਨੂੰ ਲੱਗਦਾ ਹੈ ਵੀ ਮੇਰਾ ਐਕਸਪੋਜ਼ਰ ਕੁਝ ਵੀ ਨਹੀਂ ਸੀਗਾ। ਮੈਂ ਸਿਰਫ ਪਿੰਡ ਤੋਂ ਆਉਂਦਾ ਸੀ ਬੱਸ ਤੇ ਚੜ੍ਹ ਕੇ ਤੇ ਵਾਪਸ ਚਲਾ ਜਾਂਦਾ ਸੀ। ਜਦੋਂ ਮੈਂ ਇਹਨਾਂ ਗਤੀਵਿਧੀਆਂ 'ਚ ਲੱਗਿਆ, ਮੈਂ ਸਟੇਜ ਤੇ ਬੋਲਣ ਦੀ ਮੇਰੀ ਝਿਜਕ ਖੁੱਲ੍ਹੀ ਹੈਗੀ ਆ, ਮੈਨੂੰ ਲੱਗਿਆ ਕਿ ਮੈਂ ਬਹੁਤ ਕੁਝ ਕਰ ਸਕਦਾ। ਤੇ ਇਹ ਚੀਜ਼ਾਂ ਨੇ ਜਿਹੜੀਆਂ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਨੇ, ਮੈਂ ਕਾਲਜ ਦੇ ਵਿੱਚ ਪ੍ਰੋਫੈਸਰ ਹੁੰਦੇ ਹੋਏ ਵੀ ਟੀਮ ਆਪਣੀ ਤਿਆਰ ਕਰਦਾ ਰਿਹਾ।
ਹੂੰ
ਮੈਂ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਤੇ ਵੀ ਭੰਗੜਾ ਟੀਮ ਦਾ, ਜੋ ਬਠਿੰਡਾ ਦਾ ਜ਼ਿਲ੍ਹਾ ਪੱਧਰ ਦਾ ਸਮਾਗਮ ਹੁੰਦਾ, ਉਹਦਾ ਇੰਚਾਰਜ ਰਿਹਾ ਹੈਗਾ। ਤੇ ਐਨ ਐਸ ਐਸ ਦੇ ਜਦੋਂ ਮੈਂ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਕਰਦਾ ਰਿਹਾ, ਮੈਂ ਤੁਹਾਨੂੰ ਚੁੱਘੇ ਕਲਾਂ ਦੀ ਇੱਕ ਗੱਲ ਸੁਣਾਉਣਾ ਕਿ ਅਸੀਂ ਐਨ ਐਸ ਐਸ ਦਾ ਕੈਂਪ ਲਗਾਇਆ ਹੋਇਆ ਸੀ, ਤਾਂ ਉੱਥੇ ਕੈਂਪ ਦੇ ਵਿੱਚ ਕਰਦੇ ਕਰਦੇ ਕਿਸੇ ਨੇ ਕਹਿ ਦਿੱਤਾ ਕਿ ਸਰ ਦੀ ਪ੍ਰਮੋਸ਼ਨ ਹੋਣ ਵਾਲੀ ਹੈ।
ਹੂੰ ਹੂੰ ਅੱਛਾ ਜੀ।
ਤਾਂ ਬੱਚੇ ਕੰਮ ਕਰਦੇ, ਉਹਨੇ ਕਹੀ ਥੱਲੇ ਰੱਖ ਕੇ ਦੋਨੇ ਹੱਥ ਜੋੜ ਕੇ ਉੱਪਰ ਨੂੰ ਕਹਿੰਦਾ, ਹੇ ਪ੍ਰਮਾਤਮਾ, ਰੱਬ ਕਰਕੇ ਨਾ ਇਹਨਾਂ ਦੀ ਤਰੱਕੀ ਹੋਵੇ ਤੇ ਨਾ ਹੀ ਇਹਨਾਂ ਦੀ ਪ੍ਰਮੋਸ਼ਨ ਹੋਵੇ। ਸੋ ਇਸ ਤਰ੍ਹਾਂ ਦਾ ਪਿਆਰ ਜਿਹੜਾ ਉਹ ਬੱਚਿਆਂ ਤੋਂ ਮਿਲਦਾ।
ਹੂੰ
ਸੋ ਇਹ ਬਹੁਤ ਕਹਾਣੀਆਂ ਨੇ ਮੇਰੇ ਕੋਲੇ ਜਿਹੜੀਆਂ ਬੱਚਿਆਂ ਦੇ ਵਿੱਚ ਇੰਨੀ ਮੋਟੀਵੇਸ਼ਨ ਆਉਂਦੀ ਆ।
ਠੀਕ ਹੈ। ਹੂੰ
ਮੈਂ ਤੁਹਾਨੂੰ ਚੁੱਘੇ ਕਲਾਂ ਦੀ ਇੱਕ ਹੋਰ ਗੱਲ ਦੱਸਦਾ ਕਿ ਅਸੀਂ ਕੈਂਪ ਲਗਾਇਆ ਹੋਇਆ, ਸਾਡੀਆਂ ਬੱਚੀਆਂ ਨੇ, ਮੈਂ ਉਹਨਾਂ ਨੂੰ ਧੀਆਂ ਸਮਝ ਕੇ ਪਿਆਰ ਕਰਦਾ।
ਹੂੰ
ਤਾਂ ਕੈਂਪ ਦੇ ਵਿੱਚ ਚੁੱਘੇ ਕਲਾਂ ਦਾ ਇੱਕ ਪਿੰਡ ਦਾ ਬੰਦਾ ਆ ਗਿਆ, ਨਹੀਂ ਪਤਾ ਸੀ ਉਹਨੂੰ, ਮੈਨੂੰ ਆ ਕੇ ਕਹਿੰਦਾ, ਮਾਸਟਰ ਜੀ, ਤੁਸੀਂ ਜਵਾਕਾਂ ਤੋਂ ਕੰਮ ਕਰਾਈ ਜਾਂਦੇ ਹੋ।
ਹੂੰ
ਮੈਂ ਕਿਹਾ ਜੀ ਕੰਮ ਨਹੀਂ ਹੈਗਾ, ਅਸੀਂ ਐਨ ਐਸ ਐਸ ਕੈਂਪ ਲਗਾਇਆ ਹੋਇਆ, ਅਸੀਂ ਆਪ ਵੀ ਕੰਮ ਕਰਦੇ ਰਹੇ ਹਾਂ, ਅਸੀਂ ਜਿਹੜੀਆਂ ਗਲੀਆਂ ਨਾਲੀਆਂ ਉਹ ਵੀ ਸਾਫ਼ ਕਰਦੇ ਰਹੇ ਹਾਂ, ਅਸੀਂ ਰਸਤੇ ਵੀ ਚੌੜੇ ਕਰਦੇ ਰਹੇ ਹਾਂ, ਅਸੀਂ ਆਪ ਇਹ ਕੰਮ ਕੀਤੇ ਨੇ।
ਹੂੰ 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 ਹੂੰ
ਸੋ ਇਸ ਕਰਕੇ ਇਹ ਬੱਚਿਆਂ ਨੂੰ ਸਮਾਜ ਸੇਵਾ ਨਾਲ ਜੋੜਨ ਵਾਲੀ ਗੱਲ ਹੈਗੀ ਆ।
ਹੂੰ
ਤਾਂ ਉਹ ਕਹਿੰਦਾ ਸਾਡੇ ਪਿੰਡ ਦੀਆਂ ਕੁੜੀਆਂ ਨਹੀਂ ਕਰਨਗੀਆਂ।
ਹੂੰ
ਤਾਂ ਮੈਂ ਵੀ ਥੋੜ੍ਹਾ ਉਦਾਸ ਹੋ ਗਿਆ, ਮੈਨੂੰ ਲੱਗਿਆ ਵੀ ਮੇਰਾ ਉਹ ਮਕਸਦ ਪੂਰਾ ਨਹੀਂ ਹੋ ਰਿਹਾ। ਮੈਂ ਮੁੰਡਿਆਂ ਨੂੰ ਕਿਹਾ ਵੀ ਪੁੱਤ ਤੁਸੀਂ ਕੰਮ ਕਰ ਲਓ, ਕੁੜੀਆਂ ਨੂੰ ਮੈਂ ਕਿਹਾ ਬੱਚੇ ਤੁਸੀਂ ਜਾਓ।
ਹੂੰ ਹੂੰ
ਤਾਂ ਉਹ ਬੱਚੇ ਪੰਜ ਮਿੰਟਾਂ ਬਾਅਦ ਮੈਨੂੰ ਕਹਿੰਦੇ ਜੀ ਗੱਲ ਕੀ ਹੋ ਗਈ? ਮੈਂ ਕਿਹਾ ਵੀ ਗੱਲ ਇਹ ਹੋ ਗਈ, ਉਹ ਬੰਦਾ ਖੜਾ ਜਿਹੜਾ ਮੈਨੂੰ ਕਹਿੰਦਾ ਵੀ ਸਾਡੇ ਪਿੰਡ ਦੀਆਂ ਕੁੜੀਆਂ ਨਹੀਂ ਕੰਮ ਕਰਨਗੀਆਂ।
ਹੂੰ ਹੂੰ
ਉਹ ਕੁੜੀਆਂ ਉਸ ਬੰਦੇ ਕੋਲੇ ਗਈਆਂ, ਉਹਨਾਂ ਨੂੰ ਕਹਿੰਦੀਆਂ ਕਿ ਅਸੀਂ ਆਪਦੇ ਮਾਂ ਪਿਓ ਨੂੰ ਪੁੱਛ ਕੇ ਆਈਆਂ, ਕਿਉਂਕਿ ਸਰ ਨੇ ਸਾਨੂੰ ਕਿਹਾ ਸੀ ਕਿ ਘਰੇ ਪੁੱਛ ਕੇ ਆਇਓ, ਤੇ ਸਾਡੇ ਮਾਂ ਪਿਓ ਨੇ ਸਾਨੂੰ ਅਲਾਓ ਕੀਤਾ ਸੀ, ਦੁੱਧ ਵੀ ਲੈ ਕੇ ਆਏ ਹਾਂ ਚਾਹ ਬਣਾਉਣ ਵਾਸਤੇ, ਤੇ ਜੇ ਤੁਹਾਨੂੰ ਲੱਗਦਾ ਚੰਗਾ ਨਹੀਂ ਲੱਗਦਾ ਸਾਡਾ ਕੰਮ ਕਰਨਾ, ਤੁਸੀਂ ਚਲੇ ਜਾਓ, ਅਸੀਂ ਸਰ ਦੇ ਨਾਲ ਆ।
ਹੂੰ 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 ਹੂੰ
ਤਾਂ ਉਸ ਤੋਂ ਬਾਅਦ ਮੈਂ ਕਹਿਣਾ ਹੁੰਦਾ ਵੀ ਅਸੀਂ ਬਹੁਤ ਕੈਂਪ ਲਾਏ, ਫਿਰ ਉਹ ਭਾਈ ਸਾਹਿਬ ਨਹੀਂ ਆਏ।
ਹੂੰ ਹੂੰ
ਸੋ ਇਸ ਕਰਕੇ ਬੜੇ ਵਧੀਆ ਤਜਰਬੇ ਰਹੇ ਨੇ।
ਹੂੰ ਅੱਛਾ, ਜ- ਜਿਵੇਂ ਤੁਸੀਂ ਗੱਲਬਾਤ ਕੀਤੀ, ਬਹੁਤ ਘੱਟ ਲੋਕਾਂ ਨੂੰ ਜਿਵੇਂ ਅਵਾਰਡ ਮਿਲਿਆ, ਲਿਸਟ ਜਾਰੀ ਹੋਈ, ਤਾਂ ਕਈ ਲੋਕ ਨਾ ਸ਼ਿਕਵੇ ਕਰਦੇ ਰਹਿੰਦੇ ਆ। ਕਿਸੇ ਵੀ ਇੰਸਟੀਟਿਊਸ਼ਨ ਹੋਣ, ਤੁਸੀਂ ਸਕੂਲ ਛੱਡ ਦਿਓ, ਕੋਈ ਵੀ ਇੰਸਟੀਟਿਊਸ਼ਨ ਹੁੰਦਾ ਤਾਂ ਲੋਕਾਂ ਨੂੰ ਹੁੰਦਾ ਇਹਦੇ ਕਰਕੇ ਨਹੀਂ ਕੰਮ ਹੋ ਰਿਹਾ, ਆ ਐਂ ਜੇ ਸ- ਹੋ ਜਾਂਦਾ ਤਾਂ ਸੁਧਰ ਜਾਂਦਾ। ਤਾਂ ਮਤਲਬ ਜੇ ਹਿੰਮਤ ਹੋਵੇ, ਜਜ਼ਬਾ ਜਨੂੰਨ ਹੋਵੇ ਤਾਂ ਕੁਝ ਵੀ ਬਦਲਿਆ ਜਾ ਸਕਦਾ।
ਬਿਲਕੁਲ ਜੀ, ਬਹੁਤ ਕੁਝ ਬਦਲਿਆ ਜਾ ਸਕਦਾ। ਇਹ ਅਸੀਂ ਮਾਣ ਕਰਦੇ ਹਾਂ ਇਸ ਪਿੰਡ ਦੇ ਉੱਪਰ, ਗਹਿਰੀ ਪਿੰਡ ਦੇ ਉੱਪਰ, ਕਿ ਇੱਥੇ ਚਾਹੇ ਕੋਈ ਵੀ ਪੰਚਾਇਤ ਰਹੀ ਹੈ, ਕਦੇ ਵੀ ਉਹਨਾਂ ਨੇ ਸਾਨੂੰ ਇਹ ਨਹੀਂ ਕਿ ਕੋਈ ਦਿੱਕਤ ਖੜ੍ਹੀ ਕੀਤੀ ਹੋਵੇ, ਬਲਕਿ ਹਰ ਕੰਮ ਦੇ ਵਿੱਚ ਹਮੇਸ਼ਾ ਸਹਿਯੋਗ ਕੀਤਾ।
ਹੂੰ
ਤੇ ਇਸ ਤੋਂ ਇਲਾਵਾ ਮੈਂ ਤੇ ਜ਼ਿਲ੍ਹਾ ਸਿੱਖਿਆ ਸੁਧਾਰ ਟੀਮ ਦਾ ਇੰਚਾਰਜ ਰਿਹਾ ਤਿੰਨ ਸਾਲ, ਦੋ ਹਜ਼ਾਰ ਇੱਕੀ ਬਾਈ ਤੋਂ ਲੈ ਕੇ ਬਾਈ ਤੇਈ, ਤੇਈ ਚੌਵੀ ਤੱਕ ਮੈਂ ਉਸ ਟੀਮ ਦੇ ਵਿੱਚ ਕੰਮ ਕੀਤਾ ਤੇ ਹਰ ਸਕੂਲ ਦੇ ਵਿੱਚ ਮੈਂ ਗਿਆ ਤਾਂ ਅਧਿਆਪਕ ਵੀ ਬਹੁਤ ਕੋਆਪਰੇਟ ਕਰਦੇ ਨੇ, ਸਹਿਯੋਗ ਕਰਦੇ ਨੇ ਅਤੇ ਮਾਪੇ ਵੀ ਕਰਦੇ ਨੇ। ਬਸ ਇੱਕੋ ਹੀ ਹੈ ਕਿ ਬੰਦਾ ਕੰਮ ਕਰਨ ਵਾਲਾ ਹੋਵੇ, ਦਿੱਕਤਾਂ ਨਹੀਂ ਆਉਂਦੀਆਂ।
ਹੂੰ ਹੂੰ ਅੱਛਾ, ਅਖੀਰ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਵਿਦਿਆਰਥੀਆਂ ਨੂੰ? ਜਿਵੇਂ ਹੁਣ ਬਹੁਤ ਤਰ੍ਹਾਂ ਦਾ ਯੁੱਗ, ਆਪਾਂ ਗੱਲ ਕਰੀਏ ਸੋਸ਼ਲ ਮੀਡੀਆ ਆ ਗਿਆ, ਕਿੰਨਾ ਬ- ਬਦਲਾਅ ਆ ਗਿਆ ਸਾਰੇ ਜੀਵਨ 'ਚ, ਤਾਂ ਤੁਸੀਂ ਵਿਦਿਆਰਥੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਵਿਦਿਆਰਥੀਆਂ ਨੂੰ, ਅਸੀਂ ਸਵੇਰੇ ਮਾਰਨਿੰਗ ਅਸੈਂਬਲੀ ਸਟੇਜ 'ਤੇ ਵੀ ਹਮੇਸ਼ਾ ਇਹ ਗੱਲ ਕਹਿੰਦੇ ਹੁੰਦੇ ਹਾਂ ਕਿ ਪਹਿਲੀ ਗੱਲ ਤਾਂ ਵਿਦਿਆਰਥੀ ਆਪਣੇ ਅਧਿਆਪਕ ਨਾਲ ਜੁੜੇ, ਜਿੰਨਾ ਨੇੜੇ ਹੋ ਕੇ ਅਧਿਆਪਕ ਨਾਲ ਗੱਲ ਕਰ ਸਕਦਾ ਉਨੀ ਗੱਲ ਕਰੇ।
ਹੂੰ
ਦੂਸਰਾ ਦੇਖੋ, ਅਸੀਂ ਟੈਕਨੋਲੋਜੀ ਨੂੰ ਇਹ ਨਹੀਂ ਕਹਿੰਦੇ ਕਿ ਵਰਤਣਾ ਨਹੀਂ ਆ।
ਹੂੰ
ਮੇਰੇ ਇੱਥੇ ਡਾਕਟਰ ਇਕਬਾਲ ਸਿੰਘ ਆਏ ਸੀ, ਮੈਂ ਉਹਨਾਂ ਤੋਂ ਲੈਕਚਰ ਹੀ ਸਪੈਸ਼ਲ ਇਸ ਗੱਲ 'ਤੇ ਕਰਵਾਇਆ ਸੀ ਕਿ ਸਾਡੇ ਵਿਦਿਆਰਥੀਆਂ ਨੂੰ ਸੋਸ਼ਲ ਮੀਡੀਆ 'ਤੇ ਦੇਖਣਾ ਕੀ ਚਾਹੀਦਾ।
ਹੂੰ
ਸੋ ਬਹੁਤ ਕੁਛ ਹੈਗਾ ਸੋਸ਼ਲ ਮੀਡੀਆ 'ਤੇ, ਪਰ ਸਾਡੇ ਵਿਦਿਆਰਥੀ ਇੰਨਾ ਕੁ ਧਿਆਨ ਜ਼ਰੂਰ ਰੱਖਣ ਕਿ ਉਹਨਾਂ ਨੇ ਦੇਖਣਾ ਕੀ ਹੈਗਾ।
ਹੂੰ
ਇਹ ਨਹੀਂ ਹੈ ਕਿ ਉਹ ਇੱਧਰ ਉੱਧਰ 'ਚ ਸਮਾਂ ਵਿਅਰਥ ਕਰਨ। ਜੋ ਕੰਮ ਦੀਆਂ ਗੱਲਾਂ ਨੇ, ਜਿਨ੍ਹਾਂ ਨਾਲ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਉਹ ਗੱਲਾਂ ਦੇਖ ਕੇ ਜੇ ਵਿਦਿਆਰਥੀ ਇਹਦੀ ਵਰਤੋਂ ਕਰਨਗੇ ਤਾਂ ਉਹ ਮਾੜਾ ਨਹੀਂ ਆ, ਉਹਦੇ ਲਈ ਉਹਨਾਂ ਦੀ ਸਫਲਤਾ ਹੋਏਗੀ। ਪਰ ਹਾਂ, ਵਰਤਣ ਲਈ ਸਾਨੂੰ ਦੇਖਣਾ ਪਏਗਾ ਕਿ ਅਸੀਂ ਕੀ ਵਰਤਣਾ ਅਤੇ ਕੀ ਦੇਖਣਾ ਹੈਗਾ ਆ।
ਹੂੰ ਚਲੋ, ਧੰਨਵਾਦ ਜੀ, ਬਹੁਤ ਸ਼ੁਕਰੀਆ।
thank you ਜੀ, Thank you.
ਅਸੀਂ ਗੱਲਬਾਤ ਕਰ ਰਹੇ ਸੀਗੇ ਸਟੇਟ ਅਵਾਰਡੀ ਡਾਕਟਰ ਜਸਪਾਲ ਸਿੰਘ ਰਮਾਣਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਹਿਰੀ ਬੁੱਟਰ ਪ੍ਰਿੰਸੀਪਲ ਲੱਗੇ ਹੋਏ ਨੇ ਤੇ ਕਾਫੀ ਸੇਵਾਵਾਂ ਇਹ ਤੋਂ ਪਹਿਲਾਂ ਦੇ ਚੁੱਕੇ ਨੇ, ਤੇ ਅਸੀਂ ਵੀ ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਇਹ ਜਿਹੜੇ ਸਕੂਲ ਨੂੰ ਸੇਵਾਵਾਂ, ਸਮਾਜ ਨੂੰ ਸੇਵਾਵਾਂ ਦਿੰਦੇ ਰਹਿਣਗੇ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।